ਆਮ ਆਦਮੀ ਪਾਰਟੀ ਤੋਂ ਅੱਜ ਕੁਝ ਹੋਰ ਲੀਡਰ ਨਾਰਾਜ਼ ਹੋਏ ਨੇ। ਨਵਾਂ ਸ਼ਹਿਰ ਦੇ ਸੈਕਟਰ ਇੰਚਾਰਜ ਮਨਜੀਤ ਸਿੰਘ ਨਾਰਾਜ਼ ਹੋਏ ਨੇ। ਮੋਹਾਲੀ ਤੋਂ ਐਸਸੀ ਵਿੰਗ ਦੇ ਜਿਹੜੇ ਇੰਚਾਰਜ ਸੀਗੇ ਗੁਰਿੰਦਰਜੀਤ, ਉਹ ਨਾਰਾਜ਼ ਹੋਏ ਨੇ। ਜਗਮੀਤ ਬਰਾੜ ਦੀ ਪਾਰਟੀ TMC, ਜੋ ਮਮਤਾ ਬੈਨਰਜੀ ਦੀ ਪਾਰਟੀ ਆ ਬੰਗਾਲ 'ਚ TMC, ਜਿਹਦੇ ਪੰਜਾਬ 'ਚ ਆਗੂ ਜਗਮੀਤ ਬਰਾੜ ਨੇ, ਉਹਦੇ ਸ਼ਾਮਲ ਹੋਏ ਨੇ। ਸਾਡੇ ਨਾਲ ਮਨਜੀਤ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਨਜੀਤ ਜੀ, ਤੁਹਾਡੀ ਨਾਰਾਜ਼ਗੀ ਕੀ ਸੀ, ਕਿਉਂ ਛੱਡੀ ਹੈ ਤੁਸੀਂ ਪਾਰਟੀ?
ਕਿਉਂਕਿ ਆਮ ਆਦਮੀ ਪਾਰਟੀ ਅਸੀਂ ਜੁਆਇਨ ਹੀ ਇਸ ਕਰਕੇ ਕੀਤੀ ਸੀ ਵੀ ਆਮ ਆਦਮੀ ਪਾਰਟੀ ਕੋਲ ਇੱਕ ਵੱਖਰੀ ਆਈਡੀਓਲੋਜੀ ਲੈ ਕੇ ਤੁਰੇ ਸੀ, ਭ੍ਰਿਸ਼ਟਾਚਾਰ ਮੁਕਤ ਭਾਰਤ ਦੀ, ਤੇ ਉਹਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਪਸੰਦ ਕੀਤਾ, ਪੂਰੇ ਹਿੰਦੁਸਤਾਨ ਦੇ ਵਿੱਚ ਹੀ ਕੀਤਾ, ਪਰ ਪੰਜਾਬ ਦੇ ਮੈਂ ਇਸ ਕਰਕੇ ਕਹਾਂਗਾ ਕਿਉਂਕਿ ਜਦੋਂ ਅਰਵਿੰਦ ਕੇਜਰੀਵਾਲ ਦੀਆਂ ਪੂਰੇ ਹਿੰਦੁਸਤਾਨ ਦੇ ਵਿੱਚ ਜ਼ਮਾਨਤਾਂ ਜ਼ਬਤ ਹੋਈਆਂ ਸੀ ਤਾਂ ਪੰਜਾਬ ਦੇ ਲੋਕਾਂ ਨੇ 4 ਸੀਟਾਂ ਦੇ ਕੇ ਇਹਨਾਂ ਨੂੰ ਜਿਤਾਇਆ, ਇਹਨਾਂ ਨੂੰ ਆਕਸੀਜਨ ਦਿੱਤੀ ਸੀ ਉਸ ਵੇਲੇ ਇਸ ਪਾਰਟੀ ਨੂੰ। ਤੇ ਪੰਜਾਬ ਦੇ ਲੋਕ ਕ੍ਰਾਂਤੀਕਾਰੀ ਲੋਕ ਨੇ, ਪੰਜਾਬ ਦੇ ਲੋਕ ਬੜੇ ਇਮਾਨਦਾਰ ਮਿਹਨਤੀ ਨੇ।
ਨਾਰਾਜ਼ਗੀ ਕੀ ਹੈ ਤੁਹਾਡੀ?
ਨਾਰਾਜ਼ਗੀ ਤੁਹਾਨੂੰ ਦੱਸਣ ਲੱਗਾ। ਨਾਰਾਜ਼ਗੀ ਇਹ ਸੀ ਕਿ ਉਹ ਇਸ ਕਰਕੇ ਜੁੜੇ ਸੀ ਭਾਵਨਾਤਮਕ ਤੌਰ ਤੇ, ਤੇ ਜਦੋਂ ਪਾਰਟੀ ਨੇ ਟਿਕਟਾਂ ਦੀ ਵੰਡ ਸ਼ੁਰੂ ਕਰ ਦਿੱਤੀ, ਜਦੋਂ ਟਿਕਟਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਪਾਰਟੀ ਦੀਆਂ, ਤਕਰੀਬਨ ਤਕਰੀਬਨ ਮੈਂ ਤਾਂ ਇਹ ਕਹਾਂਗਾ ਕਿ 117 ਦੀ 117 ਸੀਟਾਂ ਵਿਕੀਆਂ ਨੇ, ਜਿਨ੍ਹਾਂ ਦੇ ਵਿੱਚ ਤਕਰੀਬਨ 2-2 ਕਰੋੜ ਰੁਪਏ ਦੀ ਇੱਕ ਇੱਕ ਟਿਕਟ ਵਿਕੀ ਹੈ, ਤੇ ਉਹ ਆਲਮੋਸਟ 234 ਕਰੋੜ, 200-250 ਕਰੋੜ ਰੁਪਏ ਦਾ ਘਪਲਾ ਜਿਹੜਾ ਅਰਵਿੰਦ ਕੇਜਰੀਵਾਲ ਦਾ।
ਕਿੰਨੇ ਕਿੰਨੇ ਦੀਆਂ ਵਿਕੀਆਂ ਨੇ?
ਜੇ ਸਰਕਾਰ ਇਹਨਾਂ ਦੀ ਨਾ ਬਣੀ ਤਾਂ ਉਸ ਤੋਂ ਬਾਅਦ CBI ਤੇ ਦੂਜੀਆਂ ਏਜੰਸੀਆਂ ਦੇ ਕੋਲੋਂ ਜਾਂਚ ਕਰਵਾ ਕੇ ਨੰਗਾ ਹੋਊਗਾ।
ਤੁਹਾਡੇ ਕੋਲ ਇਹਦਾ ਕੀ ਸਬੂਤ ਹੈਗਾ ਕਿ ਟਿਕਟਾਂ ਵਿਕੀਆਂ ਨੇ?
ਕਿਉਂਕਿ ਇੱਕ ਜਿਉਂਦਾ ਜਾਗਦਾ ਸਬੂਤ ਤਾਂ ਮੈਂ ਖੁਦ ਹੀ ਬੈਠਾ, ਕਿਉਂਕਿ ਮੈਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਇੱਕ ਸੁਨੇਹਾ ਦਿੱਤਾ ਕਿ ਮਨਜੀਤ ਜੀ, ਤੁਸੀਂ ਇਸ ਟਾਈਮ NRI belt ਦੇ ਵਿੱਚ ਬੈਠੇ ਹੋ ਤੇ NRI ਲੋਕਾਂ ਦਾ ਆਮ ਆਦਮੀ ਪਾਰਟੀ ਦੇ ਪ੍ਰਤੀ ਬੜਾ ਸੁਚਾਰੂ ਵਤੀਰਾ ਆ, ਇਸ ਕਰਕੇ ਤੁਸੀਂ ਇਹ ਜਾ ਕੇ ਇਹਨਾਂ ਲੋਕਾਂ ਦੇ ਨਾਲ ਗੱਲ ਕਰੋ, ਫੰਡ ਦੇ ਵਾਸਤੇ ਗੱਲ ਕਰੋ। ਮੈਂ ਕਿਹਾ ਵੀ ਮੈਂ ਇੱਦਾਂ ਕਿਹਦਾ ਜਾ ਕੇ ਕੁੰਡਾ ਖੜਕਾਵਾਂ? ਉਹ ਕਹਿੰਦੇ ਨਹੀਂ, ਕੁੰਡਾ ਖੜਕਾਉਣ ਦੀ ਲੋੜ ਨਹੀਂ ਤੈਨੂੰ, ਅਸੀਂ ਤੁਹਾਨੂੰ ਐਡਰੈਸ ਦਿੰਦੇ ਹਾਂ, ਇਸ ਬੰਦੇ ਦੇ ਨਾਲ ਜਾ ਕੇ ਗੱਲ ਕਰੋ। ਉਹਨਾਂ ਨੇ ਮੈਨੂੰ ਇੱਕ ਐਡਰੈਸ ਦਿੱਤਾ, ਬਲਿਹਾਰ ਲੋਟੀਆ, ਜੋ ਮੁਕੰਦਪੁਰ ਦੇ ਵਿੱਚ ਰਹਿਣ ਵਾਲੇ ਇੱਕ ਬਿਜ਼ਨਸਮੈਨ ਹੈ, ਉਹਨਾਂ ਦਾ ਉੱਥੇ ਮੈਰਿਜ ਪੈਲੇਸ ਹੈ। ਮੈਨੂੰ ਕਿਹਾ ਵੀ ਉਹਨਾਂ ਦੇ ਕੋਲ ਜਾ ਕੇ ਗੱਲ ਕਰੋ। ਮੈਂ ਉਹਨਾਂ ਦੇ ਕੋਲ ਗਿਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਜੀ ਪਾਰਟੀ ਨੂੰ 1 ਕਰੋੜ ਰੁਪਈਆ ਫੰਡ ਦੇ ਸਕਦੇ ਹਾਂ। ਮੈਂ ਕਿਹਾ ਵੀ ਪਾਰਟੀ ਤਾਂ ਜ਼ਿਆਦਾ ਦੀ ਉਮੀਦ ਕਰਦੀ ਹੈ। ਕਹਿੰਦੇ ਵੀ ਕਿੰਨੇ ਦੀ ਉਮੀਦ ਕਰਦੀ ਹੈ? ਜੋ ਮੈਨੂੰ ਪਾਰਟੀ ਨੇ ਦੱਸਿਆ ਸੀ ਕਿ 3 ਕਰੋੜ ਤੱਕ ਦੀ ਗੱਲ ਕਰੋ। 3 ਕਰੋੜ ਦੀ ਗੱਲ ਕੀਤੀ, ਗੱਲ ਕਰਦੇ ਕਰਦੇ ਘਟਦੇ ਵੱਧਦੇ ਜਿਹੜੀ ਗੱਲਬਾਤ ਹੋਈ ਉਹ 2 ਕਰੋੜ ਤੇ ਹੋਈ। ਤੇ ਮੈਂ ਉਹਨਾਂ ਨੂੰ ਪਾਰਟੀ ਦੇ ਲੀਡਰਾਂ ਨੇ, ਜਿਹੜੇ ਸਾਡੇ ਆਬਜ਼ਰਵਰ ਸੀਗੇ ਚੰਦਨ ਸਿੰਘ ਤੇ ਦੀਪਕ।
ਨਹੀਂ, ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਤੁਸੀਂ ਕੋਸ਼ਿਸ਼ ਨਹੀਂ ਕੀਤੀ ਕੋਈ ਸਬੂਤ ਹੋਵੇ ਤੁਹਾਡੇ ਕੋਲੇ ਤਾਂ ਕਿ ਜੇ ਕਦੇ ਲੋੜ ਪਵੇ ਤਾਂ ਉਹਨੂੰ ਪੇਸ਼ ਕਰ ਸਕੋ ਤੁਸੀਂ?
ਨਹੀਂ ਸਰ, ਮੈਨੂੰ ਤਾਂ ਇਦਾਂ ਦਾ ਪਤਾ ਹੀ ਨਹੀਂ ਸੀ ਨਾ ਕੁਝ ਵੀ ਕਿ ਵੀ ਮੈਂ ਕੋਈ ਦਲਾਲੀ ਕਰਨ ਜਾ ਰਿਹਾ। ਮੈਂ ਤਾਂ ਪਾਰਟੀ ਲਈ ਫੰਡ, ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਕੈਸ਼ ਲੈਣਾ ਜਾਂ ਚੈੱਕ ਉਹਦੇ ਤੇ ਲੈਣਾ।
ਆਪ ਵਾਲੇ ਕਹਿੰਦੇ ਨੇ ਕਿ ਬਹੁਤ ਸਾਰੇ ਜਿਹੜਾ ਵੀ ਉਹਨਾਂ ਤੋਂ ਨਾਰਾਜ਼ ਹੁੰਦਾ, ਉਹ ਕਹਿੰਦੇ ਜੀ ਟਿਕਟ ਚਾਹੁੰਦਾ ਸੀ ਇਸ ਕਰਕੇ ਨਾਰਾਜ਼ ਹੋ ਗਿਆ। ਉਹਨਾਂ ਦੀ ਦਲੀਲ ਇਹ ਹੁੰਦੀ ਹੈ।
ਹਾਂਜੀ, ਨਹੀਂ, ਪਰ ਮੈਨੂੰ ਇਹ ਬਿਲਕੁਲ ਟਿਕਟ ਕਰਕੇ ਨਹੀਂ ਭੇਜਿਆ। ਮੈਨੂੰ ਤਾਂ ਉਹਨਾਂ ਨੇ ਕਿਹਾ ਕਿ ਚੰਦਾ ਲੈਣ ਜਾਣਾ। ਮੈਂ ਤਾਂ ਚੰਦਾ ਲੈਣ ਗਿਆ ਸੀ ਤੇ ਮੈਨੂੰ ਇਹ ਨਹੀਂ ਸੀ ਮੈਂ ਕਿਤੋਂ ਤਾਂ ਵੀ ਟਿਕਟ ਦਾ ਦਾਅਵੇਦਾਰ ਨਹੀਂ ਸੀਗਾ ਮੈਂ।
ਨਹੀਂ, ਤੁਸੀਂ ਟਿਕਟ ਦੇ ਦਾਅਵੇਦਾਰ ਸੀ? ਬਰਾੜ ਸਾਹਿਬ, ਤੁਸੀਂ ਦੋਸਤ ਰਹੇ ਹੋਗੇ ਆਮ ਆਦਮੀ ਪਾਰਟੀ ਦੇ। ਤੁਸੀਂ ਕਿਹਾ ਸੀਗਾ ਕਿ ਕਾਂਗਰਸ ਮੁਕਤ ਤੇ ਅਕਾਲੀ ਦਲ ਮੁਕਤ ਪੰਜਾਬ, ਹੁਣ ਉਹਨਾਂ ਦੇ ਬੰਦੇ ਤੁਹਾਡੇ ਚ ਆ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਰਿਸ਼ਤੇ ਤੇ ਉਹ ਨਹੀਂ ਰਹਿਣੇ ਜਿਹੜੇ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਸੀ?
ਜੀ। ਦੇਖੋ, ਇੱਕ ਵੱਖਰੀ ਕਿਸਮ ਦਾ ਘਟਨਾਕ੍ਰਮ ਹਿੰਦੁਸਤਾਨ ਦੀ ਪੋਲਿਟਿਕਸ 'ਚ, ਪੰਜਾਬ 'ਚ ਇਹ ਹੋਇਆ ਕਿ ਜਦੋਂ ਇੱਕ ਪਾਰਟੀ ਤੇ ਚੋਣਾਂ ਤੋਂ ਪਹਿਲਾਂ ਹੀ ਐਡੇ ਵੱਡੇ ਇਲਜ਼ਾਮ ਉਹਨਾਂ ਦੇ ਆਪਣੇ ਕਾਰਿਆਕਰਤਾ ਔਰ ਜਿਨ੍ਹਾਂ ਨੇ ਮਹਿਸੂਸ ਕੀਤਾ ਕਿ ਆਹ ਕੁਝ ਉਹਨਾਂ ਨਾਲ ਹੋਇਆ, ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਬਿਆਨ ਕੀਤੇ ਨੇ। ਇਹ ਇੱਕ ਐਸੀ ਘਟਨਾ ਹੈ ਜਿਹੜੀ ਸ਼ਾਇਦ ਪੰਜਾਬ ਦੀ ਰਾਜਨੀਤੀ 'ਚ ਪਹਿਲਾਂ ਕਦੇ ਨਹੀਂ ਹੋਈ। ਜਿਹੜੇ ਵਿਚਾਰਕ ਤੌਰ ਤੇ ਬੰਦਿਆਂ ਨੇ
ਤੁਹਾਨੂੰ ਲੱਗਦਾ ਇਹਨਾਂ ਦੇ ਐਲੀਗੇਸ਼ਨ ਠੀਕ ਨੇ? ਤੁਹਾਨੂੰ ਲੱਗਦਾ
ਜਿਹੜੇ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਕਾਰਿਆਕਰਤਾ ਹੈ, ਜਦੋਂ ਆਪਦੇ ਹਿਰਦੇ ਦੀਆਂ ਗਹਿਰਾਈਆਂ ਚੋਂ, ਜਿਹੜੇ ਟਿਕਟਾਂ ਦੇ ਵੀ ਦਾਅਵੇਦਾਰ ਨਹੀਂ ਸੀ, ਜਿਨ੍ਹਾਂ ਦਾ ਕੋਈ ਲੋਭ ਲਾਲਚ ਨਹੀਂ ਸੀ, ਉਹਨਾਂ ਨੂੰ ਸੱਟ ਲੱਗੀ ਹੈ। ਵਿਸ਼ਵ ਪੱਧਰ ਤੇ ਖੂਨ ਪਸੀਨੇ ਦੀ ਕਮਾਈ ਕਰਕੇ ਜਿਨ੍ਹਾਂ ਨੇ ਪਾਰਟੀ ਨੂੰ ਪੈਸੇ ਦਿੱਤੇ ਕਿ ਅਸੀਂ ਤਬਦੀਲੀ ਲੈ ਕੇ ਆਈਏ, ਉਹਨਾਂ ਨੂੰ ਸੱਟ ਲੱਗੀ ਹੈ। ਇਸ ਕਰਕੇ ਇਹਨਾਂ ਘਟਨਾਵਾਂ ਦੇ ਵਿੱਚ ਜੋ ਕਿ ਇੰਨੇ ਸਬੂਤਾਂ ਨਾਲ ਪੇਸ਼ ਕੀਤੀਆਂ ਗਈਆਂ, ਉਹ ਮੁਸਤਕਲ ਔਰ ਪੁਖਤਾ ਦਲੀਲ ਦੇ ਨਾਲ ਪੇਸ਼ ਕੀਤੀਆਂ ਜਾ ਰਹੀਆਂ, ਤਾਂ ਇਹਦੇ ਤੇ ਕੁਛ ਨਾ ਕੁਛ ਆਮ ਆਦਮੀ ਪਾਰਟੀ ਨੂੰ ਇਹਦਾ ਪ੍ਰਤੀਕਰਮ ਦੇਣਾ ਪਏਗਾ।
ਤੁਹਾਨੂੰ ਲੱਗਦਾ ਜੋ ਇਹ ਐਲੀਗੇਸ਼ਨ ਲਾ ਰਹੇ ਨੇ, ਤੁਹਾਡੇ ਮੁਤਾਬਕ ਉਹ ਠੀਕ ਐਲੀਗੇਸ਼ਨ ਨੇ?
ਦੇਖੋ,
ਆਮ ਆਦਮੀ ਪਾਰਟੀ ਕਰਪਟ ਹੋ ਚੁੱਕੀ ਹੈ?
ਮੈਂ ਇਹਦੇ ਬਾਰੇ ਕੋਈ ਜੱਜ ਨਹੀਂ ਕਿ ਮੈਂ ਫੈਸਲਾ ਕਰਾਂ, ਲੇਕਿਨ ਮੈਂ ਤੁਹਾਨੂੰ ਕਿਹਾ ਕਿ ਇੱਕ ਬੜੀ ਵਿਲੱਖਣ ਔਰ ਬੜੀ ਦਿਲ ਨੂੰ ਸੱਟ ਵੱਜਣ ਵਾਲੀ ਇਹ ਘਟਨਾ ਹੈ। ਜਿਹੜੇ ਪਬਲਿਕ ਲਾਈਫ 'ਚ ਲੋਕ ਹੈ ਕਿ ਅਗਰ ਉਹ ਟਿਕਟਾਂ ਦੇ ਵੀ ਉਹਨਾਂ ਨੇ ਪੈਸੇ ਦੇਣੇ ਆ। ਦੇਖੋ, ਇਹ ਕਾਂਗਰਸ ਦੇ ਖਿਲਾਫ ਵੀ ਸ਼ਿਕਾਇਤਾਂ ਹੁੰਦੀਆਂ ਰਹੀਆਂ। ਕੈਪਟਨ ਅਮਰਿੰਦਰ ਸਿੰਘ ਤੇ ਇਲਜ਼ਾਮ ਲੱਗਿਆ ਸੀ ਕਿ ਉਹਨਾਂ ਨੇ ਅੰਮ੍ਰਿਤਸਰ ਦੀਆਂ 3 ਸੀਟਾਂ ਵੇਚੀਆਂ, 1.5-1.5 ਕਰੋੜ ਰੁਪਇਆ ਲਿਆ। ਲੇਕਿਨ ਇੱਕ ਮੂਵਮੈਂਟ ਜਿਹੜੀ ਬਿਲਕੁਲ ਵੱਡੀ ਰੈਵੋਲੂਸ਼ਨ ਦੀ ਸੂਚਕ ਸੀ, ਜਿਹਨੇ ਭਾਰਤ ਦੀ ਪੋਲਿਟਿਕਸ ਦੇ ਵਿੱਚ ਦਿੱਲੀ 67 ਸੀਟਾਂ ਜਿੱਤ ਕੇ ਇੱਕ ਨਵਾਂ ਅਧਿਆਏ ਪੰਜਾਬ ਹਿੰਦੁਸਤਾਨ ਦੀ ਰਾਜਨੀਤੀ ਦਾ ਲਿਖਿਆ, ਉਹਨਾਂ ਵੱਲੋਂ ਇਹ ਐਕਸਪੈਕਟਡ ਨਹੀਂ ਸੀ ਕਿ ਬਾਹਰ ਦੇ ਬੰਦੇ ਆ ਕੇ ਐਡੀ ਵੱਡੀ ਐਕਸਪਲੋਇਟੇਸ਼ਨ ਜਿਹੜੀ ਹੈ ਉਹ ਪੰਜਾਬ ਦੀ ਪੋਲੀਟੀਕਲ ਕਰਨਗੇ। ਮੈਂ ਤਾਂ ਇਹਨੂੰ ਕਹਿ ਸਕਦਾ ਕਿ ਇਹ ਇੱਕ ਐਡੀ ਵੱਡੀ ਐਕਸਪਲੋਇਟੇਸ਼ਨ ਹੈ ਕਿ ਜਿਹਦਾ ਕੋਈ ਕਿਤੇ ਜ਼ਿਕਰ ਜਾਂ ਕੋਈ ਇਤਿਹਾਸਕ ਤੌਰ ਤੇ ਸਬੂਤ ਨਹੀਂ।
TMC ਦਾ ਮਤਲਬ ਇੰਡੀਪੈਂਡੈਂਟ ਇਲੈਕਸ਼ਨ ਲੜਨ ਜਾ ਰਹੀ ਹੈ, ਪਹਿਲਾਂ ਅਲਾਈਅੰਸ ਦੀ ਗੱਲ ਹੋ ਰਹੀ ਸੀ ਆਮ ਆਦਮੀ ਪਾਰਟੀ ਨਾਲ।
ਦੇਖੋ, ਮੈਂ ਇੱਕ ਗੱਲ ਤੇ ਅੜਿੰਗ ਹਾਂ। ਮੈਂ ਕਹਿੰਦਾ ਰਿਹਾ ਕਿ ਵੋਟ ਵੰਡਣੀ ਨਹੀਂ ਅਸੀਂ, ਅਕਾਲੀ ਦਲ ਤੇ ਕਾਂਗਰਸ ਨੂੰ ਲਾਭ ਨਹੀਂ ਹੋਣਾ ਚਾਹੀਦਾ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਇੱਕ ਵਿਚਾਰ ਤੇ ਮੁੱਦਿਆਂ ਨੂੰ ਲੈ ਕੇ ਚੱਲੀ ਹੈ। ਅਸੀਂ ਉਹਨਾਂ ਦੀ ਮਦਦ ਕਰਾਂਗੇ। ਅਸੀਂ ਉਹਨਾਂ ਦੇ ਪਿਛਾਂਹ ਰਹਿ ਕੇ ਵੀ ਉਹਨਾਂ ਦੀ ਮਦਦ ਕਰਨ ਲਈ ਹਰ ਥਾਂ ਤੇ 1.5 ਸਾਲ ਮੈਂ ਲਗਾਤਾਰ ਸਾਲ ਹੋ ਗਿਆ ਪਿਛਲੇ ਮਾਘੀ ਤੋਂ ਲੈ ਕੇ।
ਹੁਣ ਅੱਗੇ ਵੀ ਮਦਦ ਕਰੋਗੇ? ਅੱਗੇ ਵੀ ਮਦਦ ਕਰੋਗੇ?
ਮੇਰਾ ਕਹਿਣ ਦਾ ਮਤਲਬ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤ੍ਰਿਣਮੂਲ ਕਾਂਗਰਸ ਆਪਣੇ ਉਮੀਦਵਾਰ, ਆਪਣੀ ਰੈਕਮੈਂਡੇਸ਼ਨ ਮਮਤਾ ਬੈਨਰਜੀ ਜੀ ਨੂੰ ਦੇ ਚੁੱਕੀ ਹੈ। ਉਹ ਲਾਸਟ ਮੈਂ ਸਮਝਦਾ ਕਿ ਨੈਗੋਸੀਏਸ਼ਨ ਤੇ ਐਫਰਟਸ ਚੱਲ ਰਹੇ ਹੈ। ਅਗਰ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਅਸੀਂ ਉਮੀਦਵਾਰ ਖੜੇ ਕਰਾਂਗੇ।
ਤੇ ਜਿਵੇਂ ਜਰਨੈਲ ਸਿੰਘ ਲੰਬੀ ਤੋਂ ਖੜੇ ਹੋਏ ਨੇ, ਤੁਸੀਂ ਕੁਲਦੀਪ ਕੌਰ ਟੌਹੜਾ ਦੇ ਪ੍ਰਚਾਰ ਲਈ ਗਏ, ਜਰਨੈਲ ਸਿੰਘ ਦੇ ਪ੍ਰਚਾਰ ਲਈ ਜਾ ਸਕਦੇ ਹੋ? ਹਿੰਮਤ ਸ਼ੇਰਗਿੱਲ ਦੇ ਪ੍ਰਚਾਰ ਲਈ ਜਾ ਸਕਦੇ ਹੋ? ਭਗਵੰਤ ਮਾਨ ਨਾਲ ਤਾਂ ਤੁਹਾਡਾ ਛੱਤੀ ਦਾ ਅੰਕੜਾ ਰਿਹਾ ਹੈਗਾ।
ਨਹੀਂ, ਮੇਰਾ ਉਹਦੇ ਨਾਲ ਮਸਖਰਿਆਂ ਨਾਲ ਮੇਰੀ ਕੋਈ ਲੜਾਈ ਨਹੀਂ। ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੀ ਗੱਲ ਹੈਗੀ ਹੈ ਕੁਲਦੀਪ ਕੌਰ ਟੌਹੜਾ ਦੀ, ਉਹ ਉਸੇ ਦਿਨ ਮੈਨੂੰ ਸੰਜੇ ਜੀ ਨੇ ਕਿਹਾ ਕਿ ਤੁਸੀਂ ਉੱਥੇ ਆਓ ਤੇ ਅਸੀਂ ਪ੍ਰਚਾਰ 'ਚ ਇਕੱਠੇ ਹੋ ਗਏ, ਤੇ ਸੰਜੇ ਸਿੰਘ ਜੀ ਨੇ ਕਿਹਾ ਕਿ ਤ੍ਰਿਣਮੂਲ ਕਾਂਗਰਸ ਕੇ ਅਧਿਅਕਸ਼ ਔਰ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਕੀ ਪਾਰਟੀ ਆਪ ਇਕੱਠੇ ਚੁਣਾਵ ਲੜੇਗੀ, ਔਰ ਉੱਥੇ ਆਸ਼ਵਾਸਨ ਇਸ ਗੱਲ ਦਾ ਅਸੀਂ ਦੋਨਾਂ ਨੇ ਦਿੱਤਾ, ਮੈਂ ਵੀ ਦਿੱਤਾ, ਮੈਂ ਐਵੇਂ ਕਹਾਂ ਇਕੱਲੇ ਉਹਨਾਂ ਨੇ ਨਹੀਂ ਦਿੱਤਾ ਕਿ ਆਪਾਂ ਮਿਲ ਕੇ।
ਹੁਣ ਤੁਸੀਂ ਕੁਝ ਸੀਟਾਂ ਤੇ ਪ੍ਰਚਾਰ ਕਰ ਸਕਦੇ ਹੋ?
ਇਹ 4 ਦਿਨ ਪੁਰਾਣੀ ਗੱਲ ਹੈ।
ਮੈਂ
ਤੇ ਮੈਨੂੰ ਅਗਰ ਉਹ ਵੱਡਿਆਂ ਮੁਕਾਬਲਿਆਂ ਦੇ ਵਿੱਚ ਇੱਥੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਕਾਲੀ ਦਲ ਤੇ ਕਾਂਗਰਸ ਦੇ ਵਿਰੁੱਧ ਘਿਰੀ ਹੋਈ ਹੈ, ਅਗਰ ਮੈਨੂੰ ਪ੍ਰਚਾਰ ਲਈ ਉਹ ਬੁਲਾਉਣਗੇ ਤਾਂ ਮੈਂ ਅੱਜ ਵੀ ਇਹ ਮਹਿਸੂਸ ਕਰਦਾ ਕਿ ਅਕਾਲੀ ਦਲ ਤੇ ਕਾਂਗਰਸ ਨੂੰ ਹਰਾਉਣਾ ਪੰਜਾਬ ਦੇ ਵਿੱਚ ਲਾਜ਼ਮੀ ਹੈ, ਔਰ ਨਾਲ ਦੀ ਨਾਲ ਤ੍ਰਿਣਮੂਲ ਕਾਂਗਰਸ ਦੀ ਹੋਂਦ ਇੰਨੀ ਵੱਧ ਜਾਏ ਕਿ ਕੋਈ ਵੀ ਆਉਣ ਵਾਲਾ ਰਾਜ ਭਾਗ ਜਿਹੜਾ ਹੈ ਉਹ ਇਹਨਾਂ ਦੀ TMC ਦੀ ਮਦਦ ਨਾ।
ਬਾਦਲ ਦੇ ਖਿਲਾਫ ਪ੍ਰਚਾਰ ਲਈ ਜਾ ਸਕਦੇ ਹੋ ਤੁਸੀਂ ਜਰਨੈਲ ਸਿੰਘ ਨਾਲ?
ਹੁਣ ਇਹਦੇ ਬਾਰੇ ਤਾਂ ਜਦੋਂ ਟਿਕਟ ਦਾ ਵਿਤਰਨ ਹੋਇਆ ਮੇਰੇ ਨਾਲ ਕੋਈ ਰਾਏ ਨਹੀਂ ਕੀਤੀ ਗਈ। ਮੈਂ ਉਸ ਇਲਾਕੇ 'ਚ 35-40 ਸਾਲ ਤੋਂ ਰਾਜਨੀਤੀ ਕਰ ਰਿਹਾ। ਸੁਖਬੀਰ ਸਿੰਘ ਬਾਦਲ ਨੂੰ ਹਰਾਇਆ, ਇਹਨਾਂ ਖੇਤਰਾਂ 'ਚੋਂ ਬਾਦਲ ਸਾਹਿਬ ਨੂੰ ਗਿੱਦੜਬਾਹਾ ਤੋਂ ਹਰਾਇਆ, ਪਾਰਲੀਮੈਂਟ ਦੀਆਂ ਦੋ ਸੈਗਮੈਂਟਸ ਦੇ ਵਿੱਚੋਂ ਮੈਂ ਲੀਡ ਕੀਤਾ। ਮਨਪ੍ਰੀਤ ਉੱਥੋਂ 37,000 ਤੇ ਹਾਰੇ ਸੀ, ਮੈਂ ਕਦੇ 5000 ਵੋਟ ਤੋਂ ਉੱਪਰ ਨਹੀਂ ਹਾਰਿਆ।
ਹੁਣ ਇਹ ਹੁਣ ਤਾਂ ਟਿਕਟ ਅਨਾਉਂਸ ਕਰ ਦਿੱਤੀ ਗਈ, ਮੈਂ ਕਹਿ ਰਿਹਾ ਕਿ ਜਰਨੈਲ ਅਪਰੋਚ ਕਰਦੇ ਤੁਸੀਂ ਜਾਓਗੇ?
ਤੋ ਹਾਂ, ਮੇਰਾ ਕਹਿਣ ਦਾ ਅਗਰ ਬਾਹਰ ਤੋਂ MLA ਜਿਨ੍ਹਾਂ ਦੇ ਭੋਏ ਨਾਲ ਰਿਸ਼ਤਾ ਨਹੀਂ ਹੈ, ਸੰਬੰਧ ਨਹੀਂ ਹੈ, ਅਗਰ ਉਹ ਬਾਦਲ ਦੇ ਵਿਰੁੱਧ ਉਮੀਦਵਾਰ ਬਣਾਇਆ ਜਾਣਾ ਸੀ, ਬੇਸ਼ੱਕ ਉਹ ਗੁਰਸਿੱਖ ਨੇ, ਬਹੁਤ ਚੰਗੇ ਬੰਦੇ ਨੇ, ਉਹਨਾਂ ਦਾ ਬੜਾ ਯੋਗਦਾਨ ਹੈ, ਮੈਂ ਕੋਈ ਉਸ ਨੂੰ ਡਿਨਾਈ ਨਹੀਂ ਕਰਦਾ, ਲੇਕਿਨ ਕਿਤੇ ਨਾ ਕਿਤੇ ਲੰਬੀ ਹਲਕੇ ਦੇ ਲੋਕ ਇਸ ਗੱਲ ਦੀ ਤਲਾਸ਼ ਸੀ ਕਿ ਜੋ ਬਾਦਲ ਪਰਿਵਾਰ ਨੇ ਸਾਡੇ ਤੇ ਜ਼ੁਲਮ ਢਾਏ ਹੈ, ਉੱਥੇ ਕੋਈ ਨਾ ਕੋਈ ਲੋਕਲ ਉੱਥੋਂ ਦਾ ਬੰਦਾ, ਕੋਈ ਮਝੇਲ, ਕੋਈ ਉੱਥੋਂ ਦਾ ਮਲਵਈ, ਕੋਈ ਉੱਥੋਂ ਦਾ ਕਾਰਿਆਕਰਤਾ, ਉਹਨੂੰ ਟਿਕਟ ਮਿਲਦੀ।
ਹੁਣ ਤਾਂ ਟਿਕਟ ਅਨਾਉਂਸ ਹੋ ਗਈ, ਹੁਣ ਟਿਕਟ ਅਨਾਉਂਸ ਹੋ ਚੁੱਕੀ ਹੈ। ਤੁਸੀਂ ਤਿਆਰ ਹੋ? ਤੁਸੀਂ ਖੁਦ TMC ਤੋਂ ਲੜ ਸਕਦੇ ਹੋ? TMC ਤੋਂ ਲੜ ਸਕਦੇ ਹੋ ਤੁਸੀਂ? TMC ਤੋਂ ਜਗਮੀਤ ਬਰਾੜ ਕੈਂਡੀਡੇਟ ਹੋ ਸਕਦੇ ਲੰਬੀ?
ਨਹੀਂ, ਜਗਮੀਤ ਸਿੰਘ ਬਰਾੜ ਕਾਹਦੇ ਲਈ? ਜਗਮੀਤ ਸਿੰਘ ਬਰਾੜ ਪ੍ਰਚਾਰ ਕਰੂਗਾ, ਸਾਰੇ ਪੰਜਾਬ 'ਚ TMC ਦੇ ਉਮੀਦਵਾਰ ਜਿਤਾਉਂਗੇ।
ਮੈਂ ਹੀ ਕਹਿ ਰਿਹਾ ਲੰਬੀ ਪ੍ਰਚਾਰ, ਲੰਬੀ ਫਿਰ ਕੈਂਡੀਡੇਟ ਉਤਾਰੋਗੇ?
ਔਰ ਮੈਂ ਕਹਿ ਰਿਹਾ ਦੁਬਾਰਾ ਦੁਬਾਰਾ, ਬਿਗੇਸਟ ਸਰਪ੍ਰਾਈਜ਼ ਇੰਡੀਅਨ ਪੋਲਿਟਿਕਸ ਦੇ ਵਿੱਚ 2017 ਦਾ ਨਤੀਜਾ ਹੋਏਗਾ ਜਦੋਂ TMC ਦੀ ਸਾਈਜ਼ੇਬਲ ਪ੍ਰੈਜ਼ੈਂਸ ਪੰਜਾਬ ਦੇ ਵਿੱਚ ਹੋਏਗੀ।
ਜੇ ਲੰਬੀ ਚ ਕੈਂਡੀਡੇਟ ਨਹੀਂ ਦੇਣਾ, ਕੀ ਪ੍ਰਚਾਰ ਕਰੋਗੇ ਜਾਂ ਕੈਂਡੀਡੇਟ ਦਿਓਗੇ?
ਨਹੀਂ, ਕੈਂਡੀਡੇਟ ਦੇਣ ਦਾ ਮਤਲਬ ਇਸ ਲਈ ਨਹੀਂ ਬਣਦਾ ਕਿ ਕੈਂਡੀਡੇਟ ਉਤਾਰਨਾ ਪ੍ਰਕਾਸ਼ ਸਿੰਘ ਬਾਦਲ ਦੀ ਮਦਦ ਕਰਨਾ ਜਾਂ ਕਾਂਗਰਸ ਦੀ ਮਦਦ ਕਰਨਾ। ਮੈਂ ਉਹਨਾਂ ਦੋਵਾਂ ਦੀ ਕਰਨਾ ਨਹੀਂ ਚਾਹੁੰਦਾ।
ਫਿਰ ਜਰਨੈਲ ਸਿੰਘ ਦਾ
ਇਸ ਕਰਕੇ ਜਰਨੈਲ ਸਿੰਘ ਅਗਰ ਕੈਂਡੀਡੇਟ ਆਪ ਨੇ ਉਤਾਰੇ ਹੈ ਤੇ ਮੈਨੂੰ ਅਰਵਿੰਦ ਕੇਜਰੀਵਾਲ ਅਪਰੋਚ ਕਰਨਗੇ ਤੇ ਮੈਨੂੰ ਸੰਜੇ ਸਿੰਘ ਅਪਰੋਚ ਕਰਨਗੇ ਤੇ ਮੈਨੂੰ ਜਰਨੈਲ ਸਿੰਘ ਟੈਲੀਫੋਨ ਤੇ ਕਹੇਗਾ ਕਿ ਬਰਾੜ ਸਾਹਿਬ ਤੁਹਾਡੀ ਲੋੜ ਹੈ, ਮੈਂ ਜ਼ਰੂਰ ਜਾਵਾਂਗਾ। ਲੇਕਿਨ the initiative lies on them. ਮੈਂ ਤਾਂ ਭਗਵੰਤ ਨੂੰ ਵੀ ਕਹਿ ਆਇਆ ਸੀਗਾ, ਉਹ ਮੇਰੇ ਭਗਵੰਤ ਦਾ ਪਤਾ ਨਹੀਂ ਵਿਚਾਰੇ ਨੂੰ ਕੀ ਹੋ ਗਿਆ।
Bhagwant Mann ਨੇ ਅਗਰ ਕਿਹਾ, ਜੇ ਹੁਣ ਭਗਵੰਤ ਮਾਨ ਨੇ ਕਿਹਾ ਜਾਓਗੇ?
ਉਹ ਮਤਲਬ ਮੈਂ ਉਹਨੂੰ ਵੀ ਕਹਿ ਚੁੱਕਿਆ ਕਿ ਜਲਾਲਾਬਾਦ ਭਾਈ ਭਗਵੰਤ ਸਿਆਂ ਉੱਥੇ ਸਾਡੀ ਲੋੜ ਹੈ, ਅਸੀਂ 8 ਇਲੈਕਸ਼ਨਾਂ ਲੜ ਚੁੱਕੇ ਹਾਂ, ਪਿੰਡ ਪਿੰਡ ਸਾਡੇ ਬੰਦੇ ਹੈ, ਉਹ ਉਡੀਕ ਰਹੇ ਹੈ। ਅਗਰ ਤੂੰ ਸੁਖਬੀਰ ਬਾਦਲ ਨੂੰ ਹਰਾਉਣਾ ਹੈ ਤਾਂ ਉੱਥੇ ਮਦਦ ਦੀ ਜ਼ਰੂਰਤ ਹੈ ਕਾਰਿਆਕਰਤਾਵਾਂ ਦੀ।
ਮੈਂ ਕਹਿ ਰਿਹਾ ਭਗਵੰਤ ਮਾਨ ਹੁਣ ਫੋਨ ਕਰਦੇ ਜਾਓਗੇ?
ਮੈਨੂੰ ਕਹੇਗਾ ਤਾਂ ਹਾਂ, ਤਾਂ ਮੈਂ ਚਲਾ ਜਾਊਂਗਾ, ਮੈਨੂੰ ਕੀ ਹੈ, ਮੈਂ ਤਾਂ ਅਕਾਲੀ ਦਲ ਕਾਂਗਰਸ ਦੇ ਵਿਰੁੱਧ ਹੈ, ਮੇਰੀ ਆਮ ਆਦਮੀ ਪਾਰਟੀ ਨਾਲ ਤਾਂ ਕੋਈ ਲੜਾਈ ਨਹੀਂ ਨਾ ਪੋਲੀਟੀਕਲ।
ਹਾਂ, ਇਹ ਗੱਲ ਜ਼ਰੂਰ ਹੈ ਕਿ
ਕੈਂਡੀਡੇਟ ਉਤਾਰੋਗੇ ਤੇ ਆਪ ਦੇ ਕੈਂਡੀਡੇਟ ਤਾਂ ਉੱਥੇ ਹੋਣਗੇ ਹੀ ਨਾ?
ਹਾਂਜੀ।
ਜਦੋਂ ਕੈਂਡੀਡੇਟ ਉਤਾਰੋਗੇ ਤੁਸੀਂ, ਆਪ ਦੇ ਕੈਂਡੀਡੇਟ ਵੀ ਤਾਂ ਉਹ ਸੀਟਾਂ ਤੇ ਹੋਣਗੇ ਜਿੱਥੇ ਤੁਸੀਂ ਉਤਾਰੋਗੇ।
ਦੇਖੋ, ਜਿਹੜੀਆਂ ਪੰਜਾਬ ਦੀਆਂ ਪ੍ਰਮੁੱਖ ਸੀਟਾਂ ਹੈਗੀਆਂ, ਜਿੱਥੇ ਮਜੀਠਾ ਸਾਹਿਬ ਦੀ ਸੀਟ ਹੈ, ਜਿਹੜੀ ਆਹ ਸੀਟ ਹੈਗੀ ਹੈ ਲੰਬੀ, ਜਿਹੜੀ ਪਟਿਆਲੇ ਦੀ ਸੀਟ ਹੈ ਕੈਪਟਨ ਅਮਰਿੰਦਰ ਸਿੰਘ ਦੀ, ਮੈਂ ਇਹ ਸੋਚ ਦੇ ਰਿਹਾ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਸਿੰਗਲ ਕੈਂਡੀਡੇਟ ਪੁੱਟ ਕਰੀਏ ਆਪਾਂ ਕੰਸੈਂਸਸ ਨਾਲ।
ਕਿਹਾ ਜਾ ਰਿਹਾ 60 ਕੈਂਡੀਡੇਟ ਉਤਾਰਨੇ ਆ ਤੁਸੀਂ।
ਕੰਸੈਂਸਸ ਦੇ ਵਿੱਚ ਆਪ ਦਾ ਕੈਂਡੀਡੇਟ ਨਿਕਲਿਆ ਹੈ, ਕੰਸੈਂਸਸ ਦੇ ਵਿੱਚ ਤ੍ਰਿਣਮੂਲ ਕਾਂਗਰਸ ਦਾ ਨਿਕਲਿਆ ਹੈ।
ਉਹਨਾਂ ਨੇ ਤਾਂ ਵੰਡਤੀਆਂ ਨਾ, ਉਹਨਾਂ ਨੇ ਤਾਂ 6 6 ਸੀਟਾਂ ਰਹੀਆਂ, ਉਹਨਾਂ ਨੇ ਤਾਂ ਵੰਡਤੀਆਂ ਸਾਰੀਆਂ ਸੀਟਾਂ।
25 ਰਿਵਿਊ ਕਰ ਚੁੱਕੇ ਆ, ਆਉਣ ਵਾਲੇ 15 ਦਿਨਾਂ 'ਚ ਮੈਨੂੰ ਤਾਂ ਲੱਗਦਾ 25 30 ਹੋਰ ਰਿਵਿਊ ਹੋਣਗੀਆਂ ਅਗਰ ਉਹਨਾਂ ਨੇ ਕਿਤੇ ਜਿੱਤਣਾ ਤਾਂ।
ਤੁਹਾਨੂੰ ਲੱਗਦਾ ਰਿਵਿਊ ਕਰਕੇ ਤੁਹਾਨੂੰ ਦੇ ਦਿੱਤੀਆਂ ਜਾਣ TMC ਨਾਲ 15 ਸੀਟਾਂ TMC ਨੂੰ?
ਨਹੀਂ, ਸਾਨੂੰ ਨਹੀਂ। ਮੇਰਾ ਕਹਿਣ ਦਾ ਮਤਲਬ ਹੈ ਰਿਵਿਊ ਕਰਕੇ ਆਪਦੇ ਕਾਡਰ ਨੂੰ ਸੈਟੀਸਫਾਈ ਕਰਨ ਪਹਿਲਾਂ, ਜਿੱਥੇ 15 15 ਬੰਦੇ ਕੈਂਡੀਡੇਟਾਂ ਨੇ ਯੂਨੈਨਿਮਸਲੀ ਇੱਕ ਕੈਂਡੀਡੇਟ ਦਾ ਨਾਂ ਦਿੱਤਾ ਤੇ ਉਹ ਜਦੋਂ ਲਿਸਟ ਆਈ ਤਾਂ ਉਹਦਾ ਨਾਂ 15 ਦਾ ਕਿਤੇ ਨਹੀਂ ਸੀਗਾ। ਇਸ ਕਰਕੇ ਮੈਂ ਕਹਿ ਰਿਹਾ ਕਿ ਆਪ ਉਹਨਾਂ ਨੂੰ।
ਸੋ ਇਹ ਸਨ ਜਗਮੀਤ ਬਰਾੜ। ਜਗਮੀਤ ਬਰਾੜ ਕਾਫੀ ਲੰਬੇ ਸਮੇਂ ਤੋਂ ਆਪ ਦੇ ਨਾਲ ਇਨ ਟੱਚ ਰਹੇ, ਆਪ ਦੇ ਨਾਲ ਲਗਾਤਾਰ ਉਹਨਾਂ ਦੀ ਗੱਲਬਾਤ ਹੁੰਦੀ ਰਹੀ। ਆਪ ਦੇ ਨਾਲ ਸ਼ਾਇਦ ਅਲਾਈਅੰਸ ਦੀ ਗੱਲਬਾਤ ਨਹੀਂ ਬਣੀ, ਕਾਫੀ ਕੋਸ਼ਿਸ਼ ਕੀਤੀ ਉਹਨਾਂ ਨੇ, ਮਮਤਾ ਬੈਨਰਜੀ ਵੀ ਇੱਕ ਲੈਵਲ ਦੇ ਉੱਤੇ ਲੱਗੇ ਹੋਏ ਸੀ, ਸ਼ਾਇਦ ਗੱਲ ਨਹੀਂ ਬਣੀ। ਹੁਣ ਆਪਣਾ ਮੋਰਚਾ ਇਹਨਾਂ ਨੇ TMC ਦਾ ਲਾਇਆ ਹੋਇਆ, ਅੱਜ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਨਾਰਾਜ਼ ਲੀਡਰ ਨੇ, ਉਹਨਾਂ ਨੂੰ ਇਹ ਅਪੀਲ ਕਰ ਰਹੇ ਨੇ ਕਿ ਕਾਂਗਰਸ ਅਤੇ ਅਕਾਲੀ ਦਲ 'ਚ ਨਾ ਜਾਓ, TMC ਦੇ ਨਾਲ ਆਓ ਤੇ TMC Punjab ਦੇ ਅੰਦਰ ਚੋਣ ਲੜੇਗੀ। ਉਹਨਾਂ ਦਾ ਕਹਿਣਾ ਕਿ ਅਹਿਮ ਸੀਟਾਂ ਦੇ ਉੱਤੇ ਚੋਣ ਨਹੀਂ ਲੜਾਂਗੇ, ਅਗਰ ਜਰਨੈਲ ਸਿੰਘ ਬੁਲਾਉਣਗੇ, ਅਰਵਿੰਦ ਕੇਜਰੀਵਾਲ ਫੋਨ ਕਰਨਗੇ ਤਾਂ ਅਹਿਮ ਸੀਟਾਂ ਦੇ ਉੱਤੇ ਉਹ ਪ੍ਰਚਾਰ ਕਰਨ ਵੀ ਜਾ ਸਕਦੇ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.